ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਵੱਡੇ ਦੁਸ਼ਮਣ। ਮਹਾਰਾਜਾ ਰਣਜੀਤ ਸਿੰਘ, ਪੰਜਾਬ ਦੇ ਸ਼ੇਰ, ਜਿਸ ਨੇ ਸਿੱਖ ਰਾਜ ਦੀ ਸਥਾਪਨਾ ਕੀਤੀ, ਆਪਣੀ ਹਿਕਮਤ ਅਤੇ ਬਹਾਦਰੀ ਨਾਲ ਪੰਜਾਬ ਨੂੰ ਇੱਕ ਵੱਡੀ ਤਾਕਤ ਬਣਾਇਆ। ਪਰ ਕੀ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਸਭ ਤੋਂ ਵੱਡੇ ਦੁਸ਼ਮਣ ਕੌਣ ਸਨ? Dost Mohammad Khan, ਰਣਜੀਤ ਸਿੰਘ ਦਾ ਸਭ ਤੋਂ ਵੱਡਾ ਦੁਸ਼ਮਣ। Dost Mohammad Khan, ਜੋ ਅਫਗਾਨਿਸਤਾਨ ਦਾ ਸ਼ਾਸਕ ਸੀ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਲਈ ਸਭ ਤੋਂ ਵੱਡਾ ਚੈਲੰਜ ਬਣਿਆ। ਇਹ ਅਫਗਾਨ ਹਾਕਮ ਪੰਜਾਬ ਉੱਤੇ ਆਪਣਾ ਹੱਕ ਜਤਾਉਂਦਾ ਸੀ ਅਤੇ ਲਗਾਤਾਰ ਹਮਲੇ ਕਰਦਾ ਰਿਹਾ। 1823 ਵਿੱਚ Dost Mohammad Khan ਨੇ ਨੌਸ਼ੇਹਰਾ ਦੀ ਜੰਗ ਦੌਰਾਨ ਰਣਜੀਤ ਸਿੰਘ ਦੀ ਫੌਜ ਨੂੰ ਚੁਣੌਤੀ ਦਿੱਤੀ। ਉਸ ਦੇ ਨਾਲ ਹਜ਼ਾਰਾਂ ਅਫਗਾਨੀ ਯੋਧੇ ਸਨ, ਜੋ ਰਣਜੀਤ ਸਿੰਘ ਦੀ ਹਕੂਮਤ ਨੂੰ ਗਿਰਾਉਣਾ ਚਾਹੁੰਦੇ ਸਨ। ਨੌਸ਼ੇਹਰਾ ਦੀ ਮਹਾਨ ਜਿੱਤ। ਰਣਜੀਤ ਸਿੰਘ ਦੀ ਯੋਧਾ ਟੁਕੜੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਤਜਰਬੇਕਾਰ Khalsa Fauj, ਜਿਨ੍ਹਾਂ ਦੀ ਅਗਵਾਈ ਜਨਰਲ ਵੈਂਟੂਰਾ, Hari Singh Nalwa ਅਤੇ ਅਖਾਲੀਆਂ ਕਰ ਰਹੇ ਸਨ, ਨੂੰ ਯੁੱਧ ਲਈ ਤਿਆਰ ਕੀਤਾ। ਜੰਗ 'ਚ ਰਣਜੀਤ ਸਿੰਘ ਨੇ ਆਪਣੀ ਹਿਕਮਤ ਅਤੇ ਰਣਨੀਤੀ ਨਾਲ ਦੋਸਤ ਮੁਹੰਮਦ ਖਾਨ ਦੀ ਫੌਜ ਨੂੰ ਬੁਰੀ ਤਰ੍ਹਾਂ ਹਰਾਇਆ। ਇਹ ਜਿੱਤ ਸਿੱਖ ਰਾਜ ਲਈ ਬਹੁਤ ਵੱਡੀ ਸਫਲਤਾ ਸੀ। ਅਫਗਾਨੀਆਂ ਦੀ ਹਾਰ ਅਤੇ Khalsa Raj ਦੀ ਮਜ਼ਬੂਤੀ। ਰਣਜੀਤ ਸਿੰਘ ਦਾ ਦਰਬਾਰ, Khalsa Raj ਦੇ ਨਕਸ਼ੇ। ਇਸ ਜਿੱਤ ਤੋਂ ਬਾਅਦ Dost Mohammad Khan ਨੂੰ ਇਹ ਸਮਝ ਆ ਗਿਆ ਕਿ ਰਣਜੀਤ ਸਿੰਘ ਨੂੰ ਹਰਾਉਣਾ ਆਸਾਨ ਨਹੀਂ। ਇਸ ਤੋਂ ਬਾਅਦ ਉਹ ਰਣਜੀਤ ਸਿੰਘ ਨਾਲ ਮੁਸ਼ਕਲ ਰਿਸ਼ਤਾ ਰੱਖਣ ਲੱਗਾ ਅਤੇ ਕੁਝ ਸਮੇਂ ਬਾਅਦ ਦੋਵੇਂ ਪਾਸੇ ਸ਼ਾਂਤੀ ਬਣੀ ਰਹੀ। ਅੰਤਮ ਸੋਚ। ਮਹਾਰਾਜਾ ਰਣਜੀਤ ਸਿੰਘ ਨੇ ਨਾ ਸਿਰਫ ਆਪਣਾ ਰਾਜ ਮਜ਼ਬੂਤ ਕੀਤਾ, ਸਗੋਂ ਅਫਗਾਨੀਆਂ ਵਰਗੇ ਵੱਡੇ ਦੁਸ਼ਮਣਾਂ ਨੂੰ ਵੀ ਠਿਕਾਣੇ ਲਾਇਆ। ਇਹ ਉਸ ਦੀ ਵਧੀਕਤੀ, ਸਮਝ ਅਤੇ ਬਹਾਦਰੀ ਦੀ ਨਿਸ਼ਾਨੀ ਸੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਤੁਸੀਂ ਮਹਾਰਾਜਾ ਰਣਜੀਤ ਸਿੰਘ ਬਾਰੇ ਹੋਰ ਕੀ ਜਾਣਨਾ ਚਾਹੁੰਦੇ ਹੋ? ਕਮੈਂਟ ਵਿੱਚ ਦੱਸੋ। Guru Maryada ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਇਤਿਹਾਸਕ ਵੀਡੀਓਜ਼ ਲਿਆ ਸਕੀਏ। ਧੰਨਵਾਦ। ਜੈ ਸ਼ੇਰੇ ਪੰਜਾਬ।